117 ਸੀਟਾਂ ਦੇ ਉੱਤੇ ਬੀਜੇਪੀ ਜਿੱਤ ਪ੍ਰਾਪਤ ਕਰੇਗੀ ਤੇ 2027 ਦੀਆਂ ਚੋਣਾਂ ਨੂੰ ਲੈ ਕੇ ਬੀਜੇਪੀ ਨੇ ਤਿਆਰੀ ਖਿੱਚ ਲਈ ਹੈ ਤੇ ਉੱਥੇ ਹੀ ਹੁਣ ਆਪਣੇ ਦਮ ਦੇ ਉੱਤੇ ਭਾਜਪਾ ਲੜਨ ਜਾ ਰਹੀ ਹੈ। ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਇਹ ਬੋਲ ਰਵਨੀਤ ਬਿੱਟੂ ਦੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੁਣ ਵੱਡੇ ਦਾਅਵੇ ਠੋਕ ਦਿੱਤੇ ਨੇ ਤੇ ਉੱਥੇ ਹੀ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਵੀ ਉਹਨਾਂ ਨੇ ਸਪਸ਼ਟ ਕਰ ਦਿੱਤਾ ਤੇ ਜਿਸ ਤੋਂ ਬਾਅਦ ਅੱਜ ਵੱਡੇ ਚਿਹਰਿਆਂ ਨੂੰ ਜਿਹੜਾ ਕਿ ਭਾਜਪਾ ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਤੇ ਜਿਸ ਤੋਂ ਬਾਅਦ ਵਿਰੋਧੀ ਤੱਕ ਲਲਕਾਰੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਰਵਨੀਤ ਬਿੱਟੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਦੋਂ ਗੁਰੂ ਦਾ ਆਸ਼ੀਰਵਾਦ ਮਿਲ ਗਿਆ ਮੁਕਤਸਰ 'ਚ, ਮਾਘੀ ਦੇ ਮੇਲੇ ਤੇ ਆਸ਼ੀਰਵਾਦ ਜਦੋਂ ਮਿਲ ਗਿਆ, ਉਦੋਂ ਬਾਅਦ ਜਿਹੜਾ ਇਹ ਹਲਚਲ ਜਿਹੜੀ ਆ, ਇਹ ਪੰਜਾਬ ਦੇ ਵਿੱਚ ਇਹ ਇੱਕ ਪੂਰੇ ਸਾਲ ਹੁਣ ਚੱਲੂਗੀ। ਤੇ ਅੱਜ ਇਹ ਤਾਂ ਹਜੇ ਥੋੜਾ ਚਿਰ ਰਹਿਣ ਦੋ, ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਜੁਆਇਨਿੰਗ ਸ਼ੁਰੂ ਹੋਏਗੀ ਉਦੋਂ, ਪਰ ਮੀਡੀਆ ਤੋਂ ਕੀ ਲੁਕਿਆ ਹੁੰਦਾ, ਕਈ ਗੱਲਾਂ ਸ਼ਾਇਦ ਤੁਹਾਤੋਂ ਹੀ ਪਤਾ ਲੱਗਣ ਮੈਨੂੰ, ਪਰ ਬਹੁਤ ਚਿਰ ਦੀਆਂ ਬਹੁਤ ਲੀਡਰਸ਼ਿਪ ਨਾਲ ਗੱਲਾਂ ਸਾਡੀਆਂ ਚੱਲ ਰਹੀਆਂ ਏ, ਹੁੰਦੀਆਂ ਆ ਰਹੀਆਂ, ਪਰ ਹਰ ਕਿਸੇ ਚੀਜ਼ ਦਾ ਟਾਈਮ ਹੁੰਦਾ ਏ, ਹਰ ਚੀਜ਼ ਦਾ ਰੁੱਤ ਹੁੰਦੀ ਆ। ਤੇ ਇਸ ਵੇਲੇ ਕਿਉਂਕਿ ਅਸੀਂ ਤੁਹਾਨੂੰ ਜਿਵੇਂ ਦੱਸਿਆ ਵੀ ਅਸੀਂ 117 ਸੀਟਾਂ ਤੇ ਲੜਨਾ ਤੇ ਉਹਦੇ ਲਈ ਸਹੀ ਢੁਕਵੇਂ ਕੈਂਡੀਡੇਟ ਨੇ ਜਿਹੜੇ ਸਾਨੂੰ ਉਹ 117 ਸੀਟਾਂ ਤੇ ਚਾਹੀਦੇ ਆ ਤੇ ਅਸੀਂ ਉਹ ਛਾਨਣੀ ਲਾਈ ਹੋਈ ਆ। ਜਿਹੜੇ ਚੰਗੇ ਚਿਹਰੇ ਨੇ, ਜਿਹੜੇ ਵਾਕਈ ਪੰਜਾਬ ਲਈ ਤੇ ਜਿਹੜੇ ਬੀਜੇਪੀ ਲੀਡਰਸ਼ਿਪ ਲਈ ਜਾਂ ਬੀਜੇਪੀ ਦੀਆਂ ਜੋ ਨੀਤੀਆਂ ਨੇ ਜਾਂ ਬੀਜੇਪੀ ਦਾ ਜੋ ਲੀਡਰਸ਼ਿਪ ਉਹ ਛਾਨਣਾ ਹੈ, ਉਹ 'ਚ ਜਿਹੜਾ ਫਿੱਟ ਆ ਜਾਂਦਾ। ਇਹ ਨਹੀਂ ਵੀ ਕੋਈ ਵੀ ਜੁਆਇਨ ਕਰਨ ਲੱਗੇ ਬੀਜੇਪੀ ਜੁਆਇਨ ਹੋ, ਬੀਜੇਪੀ ਜੁਆਇਨ ਕਰਾਏਗੀ, ਨਹੀਂ। ਪਰ ਇਸ ਕਰਕੇ ਜਿਵੇਂ ਤੁਹਾਨੂੰ ਕਿਹਾ ਵੀ ਪੂਰੀ ਤਿਆਰੀ ਜਿਹੜੀ 117 ਸੀਟਾਂ ਦੀ ਹੋ ਰਹੀ ਆ, ਜੋ ਸਾਡੇ ਪ੍ਰਧਾਨ ਜੀ ਨੇ ਕਿਹਾ ਏ ਉਹਦੇ ਮੁਤਾਬਕ ਹਰ ਸੀਟ ਦੇ ਮੁਤਾਬਕ ਕੈਂਡੀਡੇਟ ਢੁਕਵੇਂ ਲਏ ਜਾ ਰਹੇ ਆ ਤੇ ਉਹਨਾਂ ਨੂੰ ਅਸੀਂ ਆਪ ਵੀ ਸੱਦਾ ਦਿੰਨੇ ਆ ਤੁਹਾਡੇ ਵੱਲੋਂ ਵੀ, ਵੀ ਜਿਹੜੇ ਵੀ ਵਧੀਆ ਚੰਗੇ ਚਿਹਰੇ ਨੇ ਉਹ ਕੁਝ ਪੰਜਾਬ ਲਈ ਕਰਨਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਲਈ ਕਰਨਾ ਚਾਹੁੰਦੇ ਆ, ਕਿਉਂਕਿ ਡਬਲ ਇੰਜਨ ਦੀ ਸਰਕਾਰ ਬਣਨੀ ਆ। ਜੋ ਕੁਝ ਕੇਂਦਰ ਤੋਂ ਵੱਡੀਆਂ ਵੱਡੀਆਂ ਮਹਿਕਮੇ ਮਿਨਿਸਟਰੀਆਂ ਤੋਂ ਉਹ ਆਪਣੇ ਹਲਕਿਆਂ 'ਚ ਲਿਆ ਸਕਦੇ, ਉਹ ਸੋਚ ਲੈ ਕੇ ਆਉਣ।
ਕੈਂਡੀਡੇਟਾਂ ਨੂੰ ਲੈ ਕੇ ਬੜਾ ਬੀਜੇਪੀ ਨੂੰ ਜੀ ਪੁਰਾਣੇ ਸਮੇਂ 'ਚ ਇਹ ਇੱਕ ਤਰ੍ਹਾਂ ਦੀ ਟੀਚਰ ਹੁੰਦੀ ਰਹੀ ਹੈ ਵੀ ਕੈਂਡੀਡੇਟ ਨਹੀਂ ਲੱਭਣੇ ਹੈਗੇ ਜੀ, ਪਰ ਲੱਗਦਾ ਵੀ ਇਸ ਵਾਰੀ ਮਾਹੌਲ ਬਿਲਕੁਲ ਉਲਟ ਹੋਏਗਾ।
ਦੇਖੋ, ਪ੍ਰਮਾਤਮਾ ਦੇ ਕੋਈ ਉੱਚਾ ਬੋਲ ਨਹੀਂ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਦੋਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਦੇ ਰਿਜ਼ਲਟ ਆਏ ਆ, ਪਿੰਡਾਂ ਦੇ ਵਿੱਚ ਕੋਈ ਲੀਡਰ ਨੇ ਕੰਪੇਨ ਨਹੀਂ ਕੀਤੀ। ਠੀਕ ਆ, ਜਿੱਥੇ ਐਮਐਲਏ ਨੇ ਸਾਡੇ ਬੀਜੇਪੀ ਦੇ, ਜਿਵੇਂ ਅਸ਼ਵਨੀ ਜੀ ਨੇ, ਉਧਰ ਜਾਖੜ ਸਾਹਿਬ ਨੇ, ਇੱਕ ਸਾਡੇ ਹੁਸ਼ਿਆਰਪੁਰ ਚ ਉਹ ਐਮਐਲਏ ਹੈਗੇ ਉਹ ਸੀਟਾਂ, ਪਰ ਬਾਕੀ ਜਗ੍ਹਾ ਕੋਈ ਹਜੇ ਕੋਈ ਸਾਡੇ ਕੈਂਡੀਡੇਟ ਨਹੀਂ ਗਏ, ਕੋਈ ਕੰਪੇਨ ਕਰਨ ਨੂੰ ਕਿਸੇ ਕੈਂਡੀਡੇਟ ਦਾ ਨਹੀਂ ਸੀ। ਉਹਨਾਂ ਨੇ ਜਦੋਂ ਆਪਣੇ ਦਮ ਤੇ ਜਿਹੜੀਆਂ ਵੋਟਾਂ ਪਈਆਂ ਏ, ਕਿਸੇ ਵੀ ਪਿੰਡ 'ਚ ਜੇ ਆਮ ਆਦਮੀ ਨੂੰ 400 ਪਈ ਹੈ ਤੇ ਬੀਜੇਪੀ ਨੂੰ 300 ਪਈ ਹੈ। ਤੇ ਉਹਨੂੰ ਦੇਖਦੇ ਹੋਏ ਜਿਹੜਾ ਸਾਰਾ ਰੂਰਲ ਜਿਹੜਾ ਇੱਕ ਇਹ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਏ, ਬੀਜੇਪੀ ਨੇ ਕੈਂਪ ਲਾਏ, ਉਹਨਾਂ ਦੀ ਮਿਹਨਤ, ਹੁਣ ਜਿਹੜੇ ਉਹ ਲੋਕ ਨੇ, ਰੂਰਲ ਬੈਲਟ ਦੇ ਲੀਡਰ ਨੇ, ਉਹ ਵੀ ਦੇਖਣ ਲੱਗ ਗਏ ਵੀ ਯਾਰ ਚੰਗਾ ਮੌਕਾ ਸਾਨੂੰ ਹੈਗਾ ਏ।
बिट्टू जी, मुक्तसर में जो रैली करी आपने, उसके बाद कैसा लग रहा है रुझान पंजाब में? क्योंकि बड़ी पहली बार आपने वहाँ पे बीजेपी ने अपना पंडाल लगाया था।
ਦੇਖੋ, ਸੱਚੀ ਗੱਲ, ਇੱਕ ਇੱਕ ਕੁਐਸਚਨ ਮੈਂ ਜਵਾਬ ਦੇ ਦਾਂ। ਲੀਡਰਸ਼ਿਪ ਨੇ ਬੜਾ ਸੋਚ ਸਮਝ ਕੇ ਹਜੇ ਕੀ ਉੱਥੇ ਪੰਡਾਲ ਤੇ ਕੁਰਸੀਆਂ ਲਾਈਆਂ, ਕਿਉਂਕਿ ਪਹਿਲੀ ਵਾਰ ਸੀ। ਪਰ ਅਸੀਂ ਇਹ ਗਲਤੀ ਮੰਨਦੇ ਹਾਂ, ਅਸੀਂ ਮਾਫੀ ਮੰਗਦੇ ਹਾਂ ਵੀ ਜਿੰਨੇ ਲੋਕ ਉੱਥੇ ਪਹੁੰਚੇ ਉਹਨਾਂ ਲਈ ਅਸੀਂ ਕੁਰਸੀਆਂ ਤੇ ਪੰਡਾਲ ਜਿਹੜਾ ਛੋਟਾ ਪੈ ਗਿਆ, ਕਿਉਂਕਿ 4 ਗੁਣਾ ਵੱਧ ਜੇ ਪੰਡਾਲ ਹੁੰਦਾ ਤਾਂ ਲੋਕ ਬਹਿ ਸਕਦੇ ਸੀ, ਨਹੀਂ ਲੋਕ ਅੰਦਰ ਆ ਕੇ ਕੁਰਸੀ ਨਾ ਮਿਲਣ ਕਰਕੇ ਮੁੜ ਕੇ ਚਲੇ ਗਏ। ਤੇ ਉਹ ਸਾਰਾ ਫੀਡਬੈਕ ਹੁਣ ਸਾਨੂੰ ਆ ਰਿਹਾ, ਜਿੱਥੋਂ ਜਿੱਥੋਂ ਬੱਸਾਂ ਆਈਆਂ, ਗੱਡੀਆਂ ਆਈਆਂ, ਉਹਨਾਂ ਨੇ ਦੱਸਿਆ ਵੀ ਅਸੀਂ ਤਾਂ ਭਰ ਭਰ ਗਏ, ਗਾਹਾਂ ਤੁਹਾਡੇ ਕੋਲ ਪ੍ਰਬੰਧ ਨਹੀਂ ਸੀ। ਤੇ ਇਹ ਇੰਪੈਕਟ ਆ।